ਤੇ ਜੀ ਸਾਡੇ ਬਜ਼ੁਰਗਾਂ ਦੀ ਪਰੰਪਰਾ ਹੈਗੀ ਹੈ ਜੀ, ਅਸੀਂ ਆਪਣਾ ਕਿੰਨਰ ਸੰਮੇਲਨ ਕਰ ਰਹੇ ਹਾਂ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ, ਨਾਭਾ ਵਾਸੀਆਂ ਵਾਸਤੇ, ਇਸ ਪੰਜਾਬ ਵਾਸਤੇ, ਵੀ ਕੋਈ ਵੀ ਦੇਸ਼ ਦੇ ਵਿੱਚ ਕੋਈ ਭੁੱਖਾ ਨਾ ਸੋਵੇ, ਸਭ ਆਪਣਾ ਅੱਛੇ ਰਹਿਣ, ਦਾਤਾ ਰਾਜੀ ਖੁਸ਼ੀ ਰੱਖੇ। ਸਾਡੇ ਰੇਸ਼ਮਾ ਮਹੰਤ ਜੀ ਨਾਭੇ ਵਾਲੇ ਇਹ ਕਾਰਜਕ੍ਰਮ ਕਰਵਾ ਰਹੇ ਨੇ। ਨਸ਼ਾ ਮੁਕਤ ਕਰਾਓ, ਸਾਡੀ ਸਰਕਾਰ ਅੱਗੇ ਬੇਨਤੀ ਹੈ। ਜਿਹੜੇ ਸਾਡੇ ਨਸ਼ੇ ਨੇ ਆ ਕੇ ਇੱਥੇ, ਨਸ਼ੇ ਨੇ ਸਾਡੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ, ਲੋਕਾਂ ਨੇ ਜਵਾਨ ਜਵਾਨ ਬੱਚੇ ਜਾ ਰਹੇ ਨੇ, ਇਹ ਮਾੜਾ ਕੰਮ ਹੈ, ਨਸ਼ਾ ਛਡਾਓ ਜੀ।
ਪੰਜਾਬ ਦੇ ਵਿੱਚੋਂ
ਠੰਡੀ ਮੈਂ ਸਹਿਣੇ ਤੋਂ ਆਈ ਹਾਂ।
ਕੀ ਪ੍ਰੋਗਰਾਮ ਹੈ ਤੁਹਾਡਾ ਇਹ ਅੱਜ?
ਇੱਥੇ ਜੀ ਸਾਡੇ ਬਜ਼ੁਰਗਾਂ ਦੀ ਪਰੰਪਰਾ ਹੈਗੀ ਹੈ ਜੀ, ਅਸੀਂ ਆਪਣਾ ਕਿੰਨਰ ਸੰਮੇਲਨ ਕਰ ਰਹੇ ਹਾਂ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ, ਨਾਭਾ ਵਾਸੀਆਂ ਵਾਸਤੇ, ਇਸ ਪੰਜਾਬ ਵਾਸਤੇ, ਵੀ ਕੋਈ ਵੀ ਦੇਸ਼ ਦੇ ਵਿੱਚ ਕੋਈ ਭੁੱਖਾ ਨਾ ਸੋਵੇ, ਸਭ ਆਪਣਾ ਅੱਛੇ ਰਹਿਣ, ਦਾਤਾ ਰਾਜੀ ਖੁਸ਼ੀ ਰੱਖੇ। ਸਾਡੇ ਰੇਸ਼ਮਾ ਮਹੰਤ ਜੀ ਨਾਭੇ ਵਾਲੇ ਇਹ ਕਾਰਜਕ੍ਰਮ ਕਰਵਾ ਰਹੇ ਨੇ। ਬਹੁਤ ਇੱਥੇ ਸਾਡੇ ਜਿਹੜੇ ਇਲਾਕੇ ਨੇ, ਜਿਹੜੇ ਵੀ ਬੰਦੇ ਨੇ, ਇਨਸਾਨ ਸਾਡੇ ਬਹੁਤ ਉੱਥੇ ਜਾ ਰਹੇ ਨੇ, ਸਾਡੇ ਬਹੁਤ ਅੱਛੇ ਇੱਥੇ ਇਲਾਕੇ ਵਿੱਚ ਵੀ ਸਾਡੇ ਸਵਾਗਤ ਹੋ ਰਹੇ ਨੇ।
ਕਿੰਨੇ ਦਿਨ ਦਾ ਸੰਮੇਲਨ ਹੈ ਇਹ?
ਸਾਲਾ ਹੈਗਾ ਜੀ, ਦਸ ਬਾਰਾਂ ਦਿਨ ਦਾ ਸੰਮੇਲਨ ਆ ਜੀ।
ਜਿਹੜੇ ਮਹੰਤ ਇਕੱਠੇ ਹੋਏ ਪਏ ਨੇ, ਸਾਰੇ ਓਰੀਜਨਲ ਨੇ? ਜਿਹੜੇ ਅੱਜ ਕੱਲ੍ਹ ਕੋਈ ਸ਼ਰਾਰਤੀ ਫਿਰਦੇ ਨੇ, ਉਹ ਤਾਂ ਨਹੀਂ ਹੈਗੇ?
ਨਹੀਂ ਜੀ ਨਹੀਂ, ਸਾਡੇ ਉਹਨਾਂ ਚੀਜ਼ਾਂ ਦੀ ਐਂਟਰੀ ਨਹੀਂ ਹੈਗੀ। ਸਾਡੇ ਕੋਈ ਨਸ਼ਾ ਕਰਨ ਵਾਲਾ, ਡਰਿੰਕ ਕਰਨ ਵਾਲਾ ਸਾਡੀ ਆ ਨਹੀਂ ਸਕਦਾ ਜੀ।
ਕਿੰਨੇ ਦਿਨ, ਕਿਹੜੀ ਜਗ੍ਹਾ ਤੇ ਚੱਲ ਰਿਹਾ ਸੰਮੇਲਨ ਇਹ?
ਹਾਂਜੀ, ਇੱਥੇ ਚੱਲ ਰਿਹਾ ਜੀ ਆਪਣਾ ਪੈਲੇਸ ਦੇ ਅੰਦਰ, ਨਾਭਾ ਦੇ ਵਿੱਚ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ, ਮੈਸੇਜ ਇਹ ਦੇਣਾ ਚਾਹੁੰਦੇ ਹਾਂ ਜੀ, ਬੇਟੀ ਪੜ੍ਹਾਓ, ਬੇਟੀ ਬਚਾਓ। ਜੈ ਹਿੰਦ, ਜੈ ਭਾਰਤ। ਦਾਤਾ ਸਭ ਨੂੰ ਰਾਜੀ ਖੁਸ਼ੀ ਰੱਖੇ, ਸਭ ਨੂੰ ਆਪਣਾ ਨਸ਼ਾ ਮੁਕਤ ਕਰਾਓ। ਸਾਡੀ ਸਰਕਾਰ ਅੱਗੇ ਬੇਨਤੀ ਹੈ, ਜਿਹੜੇ ਸਾਡੇ ਨਸ਼ੇ ਨੇ ਆ ਕੇ ਇੱਥੇ, ਨਸ਼ੇ ਨੇ ਸਾਡੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ, ਲੋਕਾਂ ਨੇ ਜਵਾਨ ਜਵਾਨ ਬੱਚੇ ਜਾ ਰਹੇ ਨੇ, ਇਹ ਮਾੜਾ ਕੰਮ ਹੈ, ਨਸ਼ਾ ਛਡਾਓ, ਨਸ਼ਾ ਕੱਢੋ, ਹਿੰਦੁਸਤਾਨ ਦੇ ਵਿੱਚੋਂ ਨਸ਼ਾ ਕੱਢੋ।
ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ, ਅਸੀਂ ਅਰਦਾਸ ਕਰਦੇ
ਜੈ ਹਿੰਦ, ਜੈ ਭਾਰਤ।
ਹਾਂ। ਤੋਂ ਆਈ ਹਾਂ ਸ਼੍ਰੀ ਗੁਰੂ ਅੰਮ੍ਰਿਤਸਰ ਤੋਂ, ਗੁਰੂਆਂ ਦੀ ਧਰਤੀ ਤੋਂ। ਇਹ ਨਸ਼ੇ ਬੰਦ ਹੋਣੇ ਚਾਹੀਦੇ। ਅਸੀਂ ਵੀ ਅਰਦਾਸ ਕਰਦੇ ਪਏ ਹਾਂ ਔਰ ਆਪਣਾ ਮੁੱਖ ਮੰਤਰੀ ਸਾਹਿਬ ਗਾੜੀ, ਪ੍ਰਧਾਨ ਮੰਤਰੀ ਗਾੜੀ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ ਆ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅੱਜ ਕੱਲ੍ਹ ਦੇ ਜੋ ਆਪਣਾ ਜਵਾਨ ਪੀੜ੍ਹੀ ਆ, ਖਤਮ ਹੁੰਦੀ ਜਾ ਰਹੀ। ਇਸ ਤਰ੍ਹਾਂ ਅਰਦਾਸ ਕਰਾਂਗੇ, ਨਸ਼ਿਆਂ ਤੇ ਰੋਕ ਲਾ ਦਿੱਤੀ ਜਾਵੇ, ਬੰਦ ਹੋਣਾ ਚਾਹੀਦਾ।
ਆ ਸਾਡੇ ਬਜ਼ੁਰਗਾਂ ਦੀ, ਵੱਡੇ ਬਜ਼ੁਰਗਾਂ ਦੀ, ਜਿੱਦਾਂ ਤੁਹਾਡੀ ਭਾਸ਼ਾ 'ਚ ਬਰਸੀ ਕਹਿੰਦੇ ਆ, ਸਾਡੀ ਭਾਸ਼ਾ 'ਚ ਰੋਟੀ ਹੈ। ਬਹੁਤ ਵੱਡੇ ਬਜ਼ੁਰਗਾਂ ਦੀ ਤੇ ਬਹੁਤ ਵੱਡੇ ਆਲ india ਤੋਂ ਕਿੰਨਰ ਆਏ ਹੋਏ ਨੇ। ਬਹੁਤ ਖੁਸ਼ ਹੋ ਕੇ ਤੇ ਤੁਹਾਡੀ ਦੁਆਵਾਂ ਲਈ, ਬੱਚਿਆਂ ਦੀ ਮਾਲਕ ਰਾਜੀ ਰੱਖੇ, ਦੁੱਧ ਪੁੱਤ ਹੋਣ ਮਾਲਕ, ਮੁੰਡੇ ਹੋਣ, ਵਿਆਹ ਹੋਣ, ਤਾਂ ਕਰਕੇ ਅਰਦਾਸ ਕਰਦੀ ਹਾਂ ਤੁਹਾਡੀ ਖੁਸ਼ ਹੋ ਕੇ, ਠੀਕ ਹੈ।